ਬੀਤੇ ਦਿਨ ਹੀ ਫਰੈਸ਼ੀ ਕੈਨੇਡੀਅਨ ਨੇ ਆਪਣੇ YouTube channel ਉੱਤੇ ਇਕੱਠੇ ਦੋ ਵੀਡੀਓਜ਼ ਅਪਲੋਡ ਕਰਕੇ ਸਾਰਾ ਮਾਮਲਾ ਲੋਕਾਂ ਸਾਹਮਣੇ ਲਿਆਂਦਾ ਸੀ, ਜਿੱਥੇ ਕਿੰਮੀ ਨਾਲ ਜੁੜਿਆ ਸੱਚ ਖੁੱਲ੍ਹ ਕੇ ਦੱਸਿਆ ਗਿਆ ਕਿ ਪਵਨੇ ਦੇ ਕੈਨੇਡਾ ਜਾਣ ਮਗਰੋਂ ਕਿੰਮੀ ਦੀ ਜ਼ਿੰਦਗੀ ਵਿੱਚ ਕਿਹੋ ਜਿਹੇ ਬਦਲਾਵ ਆਏ ਅਤੇ ਕਿਵੇਂ ਉਸ ਦੀ ਲਾਇਲਟੀ ਉੱਤੇ ਸਵਾਲ ਖੜ੍ਹੇ ਹੋਏ। ਇਸ ਦੌਰਾਨ ਇਹ ਵੀ ਆਖਿਆ ਗਿਆ ਕਿ ਪਵਨਾ ਬਾਹਰ ਸੀ ਤੇ ਕਿੰਮੀ ਪਿੱਛੋਂ ਹੋਰ ਲੜਕਿਆਂ ਦੇ ਨਾਲ ਮੇਲ ਮਿਲਾਪ ਕਰਦੀ ਰਹੀ, ਜਿਸ ਤੋਂ ਬਾਅਦ ਦੋਨਾਂ ਦੇ ਰਿਸ਼ਤੇ ਵਿੱਚ ਕੜਵਾਹਟ ਆਈ ਅਤੇ ਆਖਿਰਕਾਰ ਹੁਣ ਉਹ ਦੋਵੇਂ ਵੱਖ ਹੋ ਚੁੱਕੇ ਹਨ। ਇਸ ਗੱਲ ਦੀ ਪੁਸ਼ਟੀ ਉਹਨਾਂ ਨੇ ਆਪਣੀਆਂ ਸਟੋਰੀਆਂ ਰਾਹੀਂ ਆਪ ਹੀ ਕਰ ਦਿੱਤੀ ਸੀ ਤੇ ਇਸ ਸਭ ਦਾ ਜ਼ਿੰਮੇਵਾਰ ਸਨੇਹਾ ਕਟਿਆਲ ਨੂੰ ਆਖਿਆ ਜਾ ਰਿਹਾ ਹੈ। ਤੇ ਸਨੇਹਾ ਨੇ ਵੀ ਬੀਤੇ ਦਿਨ ਲਾਈਵ ਆ ਕੇ ਆਪਣਾ ਪੱਖ ਲੋਕਾਂ ਸਾਹਮਣੇ ਰੱਖਿਆ ਤੇ ਕਿੰਮੀ ਦੇ ਕਈ ਰਾਜ਼ ਆ ਲੋਕਾਂ ਨੂੰ ਦੱਸੇ ਸਨ ਤੇ ਨਾਲ ਹੀ ਆਪਣਾ ਕਿੰਮੀ ਪਵਨ ਨੇ YouTube channel ਵੀ ਡਿਲੀਟ ਕਰ ਦਿੱਤਾ ਤੇ Instagram I D ਦਾ ਨਾਮ ਤੱਕ ਵੀ ਬਦਲ ਲਿਆ। ਤੇ ਹੁਣ ਇਸ ਸਭ ਮਾਮਲੇ ਤੋਂ ਬਾਅਦ ਬੀਤੇ ਦਿਨ ਜ਼ੀਰੋ ਤਿੰਨ ਸੌ ਵਾਲੇ ਵੱਲੋਂ ਸਨੈਪਚੈਟ ਉੱਤੇ ਇੱਕ ਸਟੋਰੀ ਸ਼ੇਅਰ ਕੀਤੀ ਗਈ, ਜਿਸ ਨੇ ਫਿਰ ਤੋਂ ਚਰਚਾ ਨੂੰ ਛੇੜ ਦਿੱਤਾ ਤੇ ਸਟੋਰੀ ਵਿੱਚ ਲਿਖਿਆ ਗਿਆ ਕਿ ਲੇਟ ਨਾਈਟ ਸ਼ੂਟ, ਆ ਚੱਕੋ ਧਮਾਕਾ, ਨਵਾਂ ਮੁੱਦਾ। ਤਸਵੀਰ ਵਿੱਚ ਇੱਕ ਪਾਸੇ ਜ਼ੀਰੋ ਤਿੰਨ ਸੌ ਵਾਲਾ ਬੈਠਾ ਦਿਖਿਆ ਤੇ ਦੂਜੇ ਪਾਸੇ ਪਵਨਾ ਮੌਜੂਦ ਸੀ। ਲੋਕਾਂ ਨੇ ਗਹਿਣੇ ਦੀ ਚੇਨ ਅਤੇ ਘੜੀ ਤੋਂ ਪਛਾਣ ਲੈ ਲਈ ਕਿ ਇਹ ਆਖਿਰ ਤਸਵੀਰ ਪਵਨੇ ਦੀ ਹੀ ਹੈ, ਜਿਸ ਤੋਂ ਇਹ ਸਮਝ ਆਉਂਦਾ ਹੈ ਕਿ ਪਵਨਾ ਹੁਣ ਕੈਨੇਡਾ ਛੱਡ ਕੇ ਭਾਰਤ ਆ ਚੁੱਕਿਆ ਹੈ। ਹੁਣ ਜ਼ੀਰੋ ਤਿੰਨ ਸੌ ਵਾਲੇ ਨਾਲ ਉਸ ਦਾ Podcast ਆਉਣ ਵਾਲਾ ਹੈ, ਜਿਸ ਨੂੰ ਲੈ ਕੇ ਦਰਸ਼ਕਾਂ ਵਿੱਚ ਬੇਸਬਰੀ ਬਣ ਗਈ ਹੈ ਕਿ ਇਹ ਸਭ ਨੂੰ ਉਮੀਦ ਹੈ ਕਿ ਪਵਨਾ ਸ਼ਾਇਦ ਖੁੱਲ੍ਹ ਕੇ ਆਪਣੀ ਪਾਸੇ ਦੀ ਪੂਰੀ ਗੱਲ ਰੱਖੇ ਅਤੇ ਸੱਚਾਈ ਸਾਹਮਣੇ ਲੈ ਕੇ ਆਵੇ। ਫਿਲਹਾਲ ਕਿਸੇ ਨੂੰ ਪੱਕਾ ਨਹੀਂ ਪਤਾ ਕਿ Podcast ਵਿੱਚ ਕੀ ਕੁਝ ਬੋਲਿਆ ਜਾਵੇਗਾ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਇਸ ਸਾਰੇ ਮਾਮਲੇ ਨੇ ਸੋਸ਼ਲ ਮੀਡੀਆ ਉੱਤੇ ਇੱਕ ਨਵੀਂ ਬਹਿਸ ਛੇੜ ਦਿੱਤੀ। ਕਾਫੀ ਲੋਕ ਕਹਿ ਰਹੇ ਨੇ ਕਿ ਕਿੰਮੀ ਨੇ ਗਲਤ ਕੀਤਾ ਤੇ ਕੁਝ ਲੋਕ ਸਨੇਹਾ ਕਟਿਆਲ ਦੇ ਪੱਖ ਦੇ ਵਿੱਚ ਖੜ੍ਹੇ ਹੋ ਰਹੇ ਹਨ, ਕਿਉਂਕਿ ਰਿਸ਼ਤਾ ਬਹੁਤ ਸੋਹਣਾ ਦਿਸਦਾ ਸੀ ਦੋਨਾਂ ਦਾ। ਦੋਵੇਂ ਇੱਕ ਦੂਜੇ ਲਈ ਹਮੇਸ਼ਾ ਪਿਆਰ ਅਤੇ ਵਫਾਦਾਰੀ ਦਿਖਾਉਂਦੇ ਰਹੇ। ਬਹੁਤ ਸੋਹਣੇ ਸੋਹਣੇ ਵਲੌਗ ਆ ਜਿਹੜੇ ਉਹ ਸੋਸ਼ਲ ਮੀਡੀਆ 'ਤੇ ਅਪਲੋਡ ਕਰਦੇ ਸਨ। ਸੋਸ਼ਲ ਮੀਡੀਆ ਉੱਤੇ ਉਹਨਾਂ ਦੀ ਜੋੜੀ ਲੋਕਾਂ ਨੂੰ ਪ੍ਰੇਰਿਤ ਕਰਦੀ ਰਹੀ, ਪਰ ਹੁਣ ਜੋ ਸੱਚ ਨਿਕਲ ਕੇ ਸਾਹਮਣੇ ਆਇਆ ਉਸ ਤੋਂ ਬਾਅਦ ਸਾਰੀ ਤਸਵੀਰ ਹੀ ਬਦਲ ਗਈ। ਲੋਕ ਇਹ ਵੀ ਕਹਿ ਰਹੇ ਨੇ ਕਿ ਆਨਲਾਈਨ ਜ਼ਿੰਦਗੀ ਅਕਸਰ ਝੂਠੀ ਹੁੰਦੀ ਹੈ। ਸੋਸ਼ਲ ਮੀਡੀਆ 'ਤੇ ਲੋਕ ਇੱਕ ਦੂਜੇ ਨਾਲ ਥੋੜ੍ਹਾ ਟਾਈਮ ਹੀ ਅਟੈਚ ਰਹਿੰਦੇ ਹਨ, ਅਸਲ ਹਕੀਕਤ ਕੁਝ ਹੋਰ ਹੀ ਨਿਕਲਦੀ ਹੈ। ਇਸ ਟੁੱਟੇ ਰਿਸ਼ਤੇ ਨੇ ਹਰ ਕਿਸੇ ਨੂੰ ਹੈਰਾਨ ਕਰਕੇ ਰੱਖ ਦਿੱਤਾ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਸਾਨੂੰ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।